ਅਕਾਲ ਜੀ, ਅੱਜ ਕਰਦੇ ਅੱਜ ਦਾ ਨੈਕਸਟ ਵਲੌਗ ਕੰਟੀਨਿਊ ਕਰਦੇ ਦਾ ਵਲੌਗ। ਤੇ ਅੱਜ ਅਸੀਂ ਜਾ ਰਹੇ ਸੀ ਮੇਰਾ ਰਿਜ਼ਲਟ ਲੈਣ। ਅੱਜ ਸਾਡੇ ਸਕੂਲ 'ਚ ਹੈਗੀ ਹੈ PTM ਤੇ ਮੈਂ ਤਾਂ ਹੋ ਗਈ ਤਿਆਰ। ਇੱਧਰ ਮੇਰੀ ਮੰਮਾ ਖੜੇ ਨੇ, ਮੰਮਾ ਇੱਧਰ ਦੂਜੇ ਮੰਮਾ ਖੜੇ ਨੇ।
ਤੇਰੇ ਸੂਟ ਪਾਏਂਗੇ ਕਿਤੇ।
ਨਾ ਪਾ ਕੇ।
ਮੰਮਾ
ਹੈਲੋ
ਮੰਮਾ ਨੇ ਬਾਹਰ ਰੱਖਿਆ ਕੋਟ ਜੀ,
ਪੁੱਤ,
ਨਹੀਂ ਕਹੇਂਗੀ ਮੰਮਾ ਨੇ ਪਾਰੇ ਠੰਡ ਚ ਹੁਣ
ਇੱਧਰ ਖੜੇ ਨੇ।
ਕੋਟ ਤਾਂ ਪਾਉਣੀ ਆ ਮੰਮਾ ਨੇ ਹੁਣ, ਮੰਮਾ ਦੀ ਕੁਲਫੀ ਬਣਾਉਣੀ ਆ ਬਿਨਾਂ ਕੋਟ ਤੋਂ।
ਪਾਉਣਾ ਹੋਰ।
ਸ਼ਾਰਟ ਕੋਟ ਪਾ ਰੱਖਿਆ ਸ਼ਾਰਟ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ।
ਖੜੇ ਮੰਮਾ
ਲਿਆਓ ਜੀ,
ਤੇ ਮੰਮੀ ਦੀ ਵਾਹ।
ਆਹ ਡੱਬਾ ਪਾ ਦਈਏ।
ਪਰ ਮੰਮਾ ਨੂੰ ਕਿਹਾ ਸੀ ਲੌਂਗ ਕੋਟ ਪਾ ਲਓ, ਥੋੜਾ ਜਿਹਾ ਉੱਚਾ ਜਿਹਾ ਲੱਗ ਰਿਹਾ।
ਇਹਦੇ ਵਿੱਚ ਤਾਂ ਪੈਣੀ ਨਹੀਂ।
ਮੰਮਾ ਨੂੰ ਕਿਹਾ ਸੀ ਵੀ ਲੌਂਗ ਕੋਟ ਪਾ ਲਓ, ਥੋੜਾ ਜਿਹਾ ਉੱਚਾ ਜਿਹਾ ਲੱਗ ਰਿਹਾ ਆਹ ਕੋਟ।
ਕੋਈ ਨਾ ਪੁੱਤ, ਇਹ ਸਾਰਿਆਂ ਨਾਲ ਚੱਲਦੇ ਨੇ।
ਇਹ ਕੋਟ ਤੇ ਵਧੀਆ ਲੱਗਦਾ।
ਤੇ ਨਾਲ ਨਾਲ ਅਸੀਂ ਨੇ ਕਰਨੀ ਆ ਅੱਜ ਬੱਚਿਆਂ ਦੀ ਸ਼ੋਪਿੰਗ, ਕਿਉਂਕਿ ਰੋਜ਼ ਰੋਜ਼ ਤਾਂ ਘਰੋਂ ਬਾਹਰ ਨਿਕਲਿਆ ਨਹੀਂ ਜਾਂਦਾ ਹੈਗਾ। ਵੀ ਜੇ ਇੱਕ ਦਿਨ ਜਾਓ ਤਾਂ ਸਾਰੇ ਕੰਮ ਕੱਢ ਆਓ, ਹਨਾ। ਤੇ ਹੁਣ ਆਪਾਂ ਚੱਲਦੇ ਆਂ। ਉਧਰ ਵਿੱਕੀ ਨੇ ਗੱਡੀ ਖੜਾ ਰੱਖੀ ਆ ਬਾਹਰ, ਇੱਕ ਵੇਲਾ ਹੋ ਗਿਆ। ਬਸ ਡਨ, ਚਲੀਏ।
ਨਾ। ਹਾਂ।
ਮੰਮੀ ਦੇਖੀ ਅੱਖਾਂ ਕਿਵੇਂ ਦਿਖਦੀਆਂ ਨੇ। ਆ ਦੇਖੋ ਜੀ, ਅੱਖਾਂ ਕਿਵੇਂ ਦਿਖ ਰਹੀਆਂ ਨੇ।
ਇਹ ਚੋਰੀ ਚੋਰੀ ਨਜ਼ਰ ਕਰ ਰਹੀ ਆ ਆਪਾਂ ਨੂੰ।
ਇਹ ਸੱਚੀ।
ਹਾਂ, ਸੱਚੀ ਮੁੱਚ ਇੱਧਰਲੀ ਸਾਈਡ ਤੋਂ ਵੀ।
ਇਧਰਲੀ ਸਾਈਡ ਦਾ ਥੋੜਾ ਜਿਹਾ ਘੱਟ ਨੇ, ਉਧਰ ਐਨ ਪ੍ਰੋਪਰ ਨੇ।
ਹਾਂ, ਥੋੜਾ ਜਿਹਾ ਘੱਟ ਦਿਖੇ। ਚੱਲ ਚੱਲ ਜਾਈ ਪੁੱਤ।
ਚਲੋ ਭੱਜ ਲੋ ਕੇਰਾਂ, ਚੱਲੀਏ ਆਪਾਂ ਹੁਣ।
ਇੱਧਰ ਹੈ ਆਪਦਾ ਮੱਥਾ, ਇੱਧਰ ਹੈ ਆਪਦਾ ਮੱਥਾ ਦਿਖਾ ਰਹੀ ਆ।
ਹੂੰ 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 ਚਲੋ
ਬਸ ਹੁਣ ਐ ਮੰਮੀ ਮੇਰੀ ਸ਼ਿਕਾਇਤ ਨਾ ਲਾ ਦੇ ਮੈਡਮ ਨੂੰ।
ਪਾ ਸੂਟ ਪਾ ਤੇ ਅਸੀਂ ਨੇ ਕੱਪੜੇ ਵੀ ਸਟਿਚ ਕਰਨੇ ਦੇਣੇ ਨੇ ਅੱਜ, ਬਹੁਤ ਸਾਰੇ ਕੰਮ। ਦੁਪੱਟਾ ਕੱਢਤਾ ਦੀ ਪੀਲੇ ਸੂਟ ਚੋਂ।
ਹਾਂ ਹਾਂ।
ਠੀਕ ਆ, ਮੇਰਾ ਔਰੇਂਜ, ਤੇਰਾ ਯੈਲੋ, ਲਾਈਨਿੰਗ ਆ।
ਕੋਲਾ ਲਿਵਾਂਡਰਾ
ਠੀਕ ਆ, ਡਨ। ਲੈਣੀ ਜਾ ਫੜ, ਬਾਹਰ ਲੈ ਕੇ ਚੱਲਣਾ ਪੁੱਤ।
ਪ੍ਰਾਈਸ 7। ਯਾਰ ਫਿਰ ਆ ਤੁਸੀਂ ਲੈ ਕੇ ਆਇਓ,
ਮੈਂ ਆ ਚੱਕਦੀ ਆ ਦੋ ਬੈਗ
ਮੈਂ ਆ ਚੁੱਕਾ। ਯਾਰ ਤੁਸੀਂ ਦੇ ਦਿਓ ਇੱਕ ਬੈਗ ਵਾਲਾ 7 8 ਵਾਲਾ ਮੈਨੂੰ ਦੇ ਦੇ।
ਆ, ਇਹਦੇ ਵਿੱਚ ਸਿੱਟ ਦੇ। ਆ ਸ਼ੂਜ਼ ਇਹਦੇ ਵਿੱਚ ਰੱਖ ਦੇ, ਸ਼ੂਜ਼ ਵਾਲਾ ਪਾਪਾ ਇਹਦੇ ਵਿੱਚ ਕਰ ਦੇ, ਵੱਡੇ 'ਚ ਕਰ ਦੇ ਇੱਕ।
ਓਏ ਹਾਏ, ਆ ਲੌਂਗ ਕੋਟ ਕਿਉਂ ਰੱਖ ਰੱਖਿਆ ਹੈ?
ਧਰ ਦੇ ਤੂੰ ਵਿੱਚ, ਬਸ ਧਰ ਦੇ। ਚੱਲ ਭੱਜ ਲੋ ਕਿਰਾ, ਚੱਲੀਏ, ਸਵੇਰਾ ਹੋ ਰਿਹਾ।
ਤੇਰਾ ਮੈਂ ਸਕੂਲ ਚ 10 ਕੁ ਵਜੇ ਆਊਂਗਾ, ਕੱਲ੍ਹ ਤੜਕੇ ਆਇਆ, 10 ਕੁ ਵਜੇ ਆਊਂਗਾ ਮੈਂ ਵੀ। ਮੈਂ ਖਾਉਂ ਲੈ ਕੇ।
ਹਾਂ, ਜਸਨੀਤ ਦੀ ਰਜਾ ਜਾਂਦੇ ਨਹੀਂ ਹੈਗੀ ਕਿਉਂਕਿ ਉਹਨਾਂ ਦੀ ਲੱਤ ਦੁਖਦੀ ਆ। ਮੈਂ ਵੀ ਗਏ ਹੁਣ।
ਉਹਦੇ ਜਿਹਦੇ ਨਮਨ ਦੇ ਪਿੱਛੇ
ਹਾਂਜੀ,
ਗੁਰਫਤਿਹ ਉਰੀ ਹੋਣ ਕਿਉਂ
95 ਆਏ ਨੇ ਉਹ ਮੁੰਡੇ ਦੇ।
ਹਾਂ,
ਤੇਰੀਆਂ ਫਰੈਂਡਾਂ ਹੀ ਹੋਣਗੀਆਂ ਕੱਲੀ।
ਕਿਹਦੇ ਨੇ 5?
ਇੱਕ ਮੁੰਡਾ ਹਾਂ,
ਇਹਦੇ ਨਾਲ ਫਰੈਂਡ ਆ।
ਕਿੰਨੇ ਨੇ? 91 ਆਇਆ, 91
95।
ਨਾ 91 91 91 ਨੇ।
ਵਨ ਕਿਹਾ ਬਾਈ, 91 ਕਿਹਾ ਉਹਦੇ।
ਰਮਨਪ੍ਰੀਤ, ਰਮਨਪ੍ਰੀਤ।
ਤੇ ਅਸੀਂ ਨੇ ਬੱਚਿਆਂ ਦਾ ਰਿਜ਼ਲਟ ਲੈ ਲਿਆ ਜੀ, ਤੇ ਬੱਚਿਆਂ ਦੇ ਨੰਬਰ ਵਧੀਆ ਆਏ ਨੇ ਦੋਨਾਂ ਦੀ ਹੈ ਹਨਾ, ਕਿਉਂਕਿ ਜਲਦੀ ਜਲਦੀ ਕਰਕੇ ਅਸੀਂ ਨੇ ਫਿਰ ਅੱਜ ਅੱਗੇ ਵੀ ਜਾਣਾ। ਵੀਡੀਓ ਸਾਡੇ ਤੋਂ ਬਣਾਈ ਨਹੀਂ ਗਈ ਹੈਗੀ, ਯਾਦ ਹੀ ਨਹੀਂ ਰਿਹਾ ਹੈਗਾ। ਐ ਹੋ ਗਿਆ ਵੀ ਚਲੋ ਛੇਤੀ ਚਲੋ, ਕਵੇਲਾ ਹੋ ਰਿਹਾ, ਛੇਤੀ ਚੱਲੀਏ ਆਪਾਂ। ਤੇ ਇਹਨਾਂ ਦੇ ਦੋਨੇ ਭੈਣ ਭਾਈਆਂ ਦੇ ਨੰਬਰ ਆਏ ਨੇ
ਆਈਏ ਅਸੀਂ ਜਸਨੀਤ ਕਰਦੇ ਨੇ।
ਨੇ ਭੈਣ ਭਰਾਵਾਂ ਦੇ ਨੰਬਰ ਆਏ ਨੇ 95 ਜਸਨੀਤ ਦੇ ਤੇ 89 ਆਏ ਨੇ ਸਾਹਿਬ ਦੇ ਜੀ। ਨੰਬਰ ਵਧੀਆ ਆਏ ਨੇ, ਪਰ ਪਿਛਲੇ ਸਾਲ ਨਾਲੋਂ ਥੋੜੇ ਜਿਹੇ ਘਟ ਗਏ। ਆਹ ਸੌਰੀ, ਸਾਲ ਨਾਲੋਂ ਜਾਂ ਆਹ ਪਿਛਲੇ ਉਹਦੇ ਨਾਲੋਂ
ਅੱਛਾ, ਤੁਸੀਂ ਉਹ ਸਮਾਨ
FA3 ਨਾਲੋਂ, 2 ਨਾਲੋਂ।
FA2, because ਸਾਡੀ ਮੀਨਸ FA3 ਚ ਨਾ ਪਹਿਲਾਂ ਪਹਿਲਾਂ ਯਸ਼ਿਕਾ ਮੈਮ ਆਈ, ਉਹਨੇ ਸਾਰਾ ਕੰਮ ਮੀਨਸ ਗਲਤ ਕਰਵਾਇਆ।
ਉਹ ਨਾ ਉਹ ਹੋ ਗਿਆ, ਮੈਡਮਾਂ ਚੇਂਜ ਹੋਈ ਗਈਆਂ ਨਾ, ਫਿਰ ਵੀ ਬੱਚੇ ਦੀ ਸਟੱਡੀ ਤੇ ਅਸਰ ਹੁੰਦਾ ਹੀ ਆ ਨਾ। ਐਤਕੀ ਇਹਨਾਂ ਦੀਆਂ ਚਾਰ ਪੰਜ ਟੀਚਰਸ ਨੇ ਜਿਹੜੀਆਂ ਉਹ ਚੇਂਜ ਹੋ ਗਈਆਂ, ਹਟ
ਅੱਛਾ,
ਸ਼ਾਖਾ ਮੈਮ,
ਗਈਆਂ, ਤਾਂ ਕਰਕੇ ਵਿਚਾਰਿਆਂ ਦਾ ਇਹਨਾਂ ਦਾ ਸਟੱਡੀ ਦਾ ਬਹੁਤ ਲਾਸ ਹੋ ਗਿਆ।
ਲੈ ਉਹੀ ਪਿਆ ਮੈਨੂੰ।
ਤੇ ਕੁਝ ਥੋੜਾ ਜਿਹਾ ਓਵਰ ਕੌਨਫੀਡੈਂਸ ਵੀ ਹੋਇਆ ਇਹਨਾਂ ਨੂੰ ਵੀ ਸਾਡੇ ਨੰਬਰ ਵਧੀਆ ਆ ਜਾਂਦੇ ਨੇ।
ਵਿਸ਼ਾਖਾ
ਐਤਕੀ ਕਿਹਾ ਵੀ ਪੜ੍ਹ ਲਓ ਭਾਈ ਵਧੀਆ, ਖੇਡਣ ਕਣੀ ਥੋੜਾ ਜਿਹਾ ਜ਼ਿਆਦਾ ਧਿਆਨ ਰੱਖਿਆ, ਸਟੱਡੀ ਕਣੀ ਥੋੜਾ ਜਿਹਾ ਘੱਟ ਧਿਆਨ ਰੱਖਿਆ।
FA2, FA2 ਵੇਲੇ ਜਦ ਮੈਂ ਪੜ੍ਹਦਾ ਸੀ ਨਾ, ਉਦੋਂ ਬੱਚੇ ਖੇਡਣ
ਕੀ ਕਹਿੰਦਾ ਭਾਈ ਹੁਣ?
ਉਹ ਤਾਂ ਕਹਿੰਦੇ ਗੁਰਜੀਤ ਦਾ ਚੁੱਪ।
ਆ ਜਾਂਦੇ ਸੀ ਮੇਰਾ ਸਾਲ।
ਹੁਣ ਤਾਂ ਪਹਿਲਾਂ ਇਹ ਰਿਆਸਤਾਂ ਦੀਆਂ ਆ ਲਿਖਿਆ ਉਰੇ ਹੈਗੀ ਆ ਪੁਰਾਣੀ ਬਿਲਡਿੰਗ।
ਨਾਭਾ,
ਇਹਦਾ ਪਰ ਸਰਕਾਰਾਂ ਨੇ ਪੰਜਾਬ ਛੋਟਾ ਕਰਤਾ, ਨਹੀਂ ਉਹ ਕਿੱਥੇ ਤੱਕ ਦੀ ਪੰਜਾਬ ਦੀ ਹੱਦ? ਪੋਲੀ ਪਿੰਡ ਕਿੱਥੇ ਪੈ ਰਿਹਾ ਜਿੱਥੇ ਲੰਗਰ ਲੱਗਦਾ ਹੁੰਦਾ ਉੱਥੇ।
ਬਾਈ, ਪੰਜਾਬ ਦੀ ਹੱਦ ਤੱਕ ਨਾ ਮਹਾਰਾਜਾ ਰਣਜੀਤ ਸਿੰਘ ਬਹੁਤ ਦੂਰ ਤੱਕ ਲੈ ਗਏ ਤੇ ਪੰਜਾਬ ਨੂੰ ਬਹੁਤ ਦੂਰ ਤੱਕ ਆ।
ਅਫਗਾਨਿਸਤਾਨ, ਕਾਬਲ ਵਾਕਿਆ।
ਹਾਂ, ਹੁਣ ਆਪਾਂ ਇਸ ਪ੍ਰਧਾਨ ਜੇ ਜਾਣਾ ਟ੍ਰੈਫਿਕ ਪਰ ਤਾਂ ਇੱਧਰ ਜਾਂਗੇ ਜਾਂ ਟ੍ਰੈਫਿਕ ਮਿਲੇ ਉੱਧਰ ਆਪਾਂ ਨੂੰ, ਫਿਰ ਉੱਪਰ ਦੀ ਜਾਣਾ ਪਊ ਬਾਈਪਾਸ ਆਪਾਂ ਨੂੰ, ਸਿੱਧਾ ਉਹ ਉੱਥੇ ਵੜ ਜਾਂਗੇ ਆਪਾਂ ਆ ਕੇ ਕਿਲਾ ਮਾਰਕੀਟ 'ਚ, ਜੇ ਜਾਣਾ ਆਪਣੇ ਟ੍ਰੈਫਿਕ 'ਚ।
ਹੂੰ। ਬਸ ਬਿਨਾਂ ਟ੍ਰੈਫਿਕ ਹੀ ਕੱਢ ਲਾ, ਕੱਢ ਲਾ ਉੱਧਰ ਹੀ ਕੱਢ।
ਸ਼ੂਜ਼ ਲੈਣੇ ਨੇ, ਉਹ ਬਰੇ ਲੱਗ ਰਹੇ ਨੇ।
ਹਾਂ, ਲੈਣੇ ਨੇ।
ਦਵਾ ਦਿੰਦੇ ਆ ਇਹਨਾਂ ਨੂੰ, ਦੋਨੇ ਭਾਈਆਂ ਨੂੰ ਵਿਆਹ ਵਾਸਤੇ।
ਇਹਨਾਂ ਨੂੰ ਤਾਂ
ਓਏ ਸਾਹਿਬ ਉਹਨਾਂ ਨੂੰ ਕਹਿ ਰਹੇ, ਡੈਡੀ ਹੋਰਾਂ ਨੂੰ ਕਹਿ ਰਹੇ ਨੇ। ਹਾਂ, ਲੈਣੇ ਨੇ।
ਆ ਦੇਖਾ ਦੇਖਾ ਸਕੂਲ ਆ, ਮੈਨੂੰ ਲੱਗਦਾ ਕੀ ਆ ਇਮਾਰਤ ਜੀ ਪੁਰਾਣੀ ਆ ਕੋਈ ਇੱਥੇ ਮਹਾਰਾਜਾ
ਇਹ ਉਹ ਆ ਗਈ। ਹਾਂ,
ਸੀਨੀਅਰ ਸੈਕੰਡਰੀ ਸਕੂਲ ਆ।
ਨਾ ਵੀ ਇਹਦਾ। ਹਾਂ,
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ। ਡੈਡੀ, ਪਹਿਲਾਂ ਤੁਸੀਂ ਦਸ਼ਮਾ
ਜਥੇਦਾਰ ਪਤਾ ਨੀ।
ਕਰਤਾਰ ਸਿੰਘ।
ਪਹਿਲਾਂ ਤੁਸੀਂ ਦਸ਼ਮੇਸ਼ ਪਿਤਾ ਪਤਾ ਨਹੀਂ ਕਿਹੜੇ ਸਕੂਲ ਚ ਪੜ੍ਹਦੇ ਸੀ, ਦਸ਼ਮਾਸ਼ ਹਨਾ?
ਹੈਗਾ ਤਾਂ ਪੁਰਾਣਾ ਸ਼ਹਿਰ ਆ ਸੰਗਰੂਰ ਸ਼ਹਿਰ।
ਦਸ਼ਮੇਸ਼ ਪਬਲਿਕ ਆ, ਦਸ਼ਮੇਸ਼ ਪਤਾ ਨਹੀਂ।
ਹਾਂ ਹਾਂ ਹਾਂ, ਜਦ ਤੁਸੀਂ ਜੀਤ ਚਾਚੂ ਅਤੇ ਉਹਦੀ ਭੈਣ
ਆ ਦੇਖਾ ਉਧਰ ਛਾਉਣੀ ਆ ਗਈ ਫੌਜੀਆਂ ਦੀ।
ਇਹ ਆਪਾਂ ਆਉਂਦੇ ਨਹੀਂ ਹੈਗੇ ਉਰੇ
ਨਾਲ ਪੜ੍ਹਦੇ ਸੀ ਨਾ, ਤੁਸੀਂ
ਹਾਂ।
ਇੰਨਾ ਸੰਗਰੂਰ, ਆਪਾਂ ਬਸ ਦਿੜਬੇ ਪਾਤੜਾਂ 'ਚ ਫਿਰੀ ਜਾਂਦੇ ਆ,
ਉੱਥੇ ਆਉਂਦੇ ਸੀ, ਫਿਰ ਤੁਸੀਂ ਕੋਲੇ ਆਉਂਦੇ ਸੀ ਨਾ। ਮੈਨੂੰ
ਕੌਣ ਤੈਨੂੰ ਪਤਾ ਨਹੀਂ?
ਪਰ ਜ਼ਿਆਦਾਤਰ ਲੋਕ
ਹਾਂ, ਬਸ ਮੈਨੂੰ ਪਤਾ ਉਹ ਉਹਨਾਂ ਨੇ ਦੱਸਿਆ
ਕੌਣ ਦੱਸਦਾ ਤੈਨੂੰ? ਆਪਣੇ ਘਰੇ ਪਈ ਹੋਣੀ ਦਿਖਾਈ।
ਸੰਗਰੂਰ ਹੀ ਆਉਂਦੇ ਨੇ ਕੱਪੜਾ ਲੀੜਾ ਲੈਣ ਵਾਸਤੇ।
ਸੀ ਅਮਨਜੋਤ ਦੀਦੀ ਹੋਰਾਂ ਨੇ। ਓਏ, ਉਹਨਾਂ ਨੇ ਨਹੀਂ, ਭੂਆ ਨੇ ਦੱਸਿਆ ਸੀ।
ਅੱਜ ਆਪਾਂ ਵੀ ਬੱਚਿਆਂ ਦੇ ਕੱਪੜੇ ਲਵਾਂਗੇ ਸੰਗਰੂਰ ਤੋਂ।
ਹਾਂ,
ਆ ਦੇਖ, ਛਾਉਣੀ ਆ ਗਈ, ਛਾਉਣੀ।
ਤੇ ਆਪਣੀ ਭੂਆ।
ਫੌਜੀ ਆ ਗਏ ਓਏ।
ਬਾਏ, ਮੈਂ ਉਹਦੇ ਬਾਕੀ ਨਾ ਦੇਣਾ।
ਇੱਧਰ ਦੀ ਵੀ ਬਾਂਸਲ ਡਾਕਟਰ ਦਾ ਆ ਜਾਂਦਾ ਹੁੰਦਾ।
ਹੈਲੋ।
ਹਾਂ, ਬਾਈਪਾਸ ਆ ਗਿਆ ਉੱਪਰ ਤੇ।
ਇੱਧਰ ਦੀ ਵੀ ਗਏ ਆ ਅਸੀਂ।
ਤੇ ਜੇ ਬਾਈਪਾਸ ਆਉਣਾ ਸੀ ਤਾਂ ਫਿਰ ਉੱਥੋਂ ਨਾ ਬਾਈਪਾਸ ਕੱਢ ਲੈਂਦਾ, ਉਹ ਪਰਾਂ ਤੋਂ ਹੀ।
ਕਿੱਥੋਂ? ਪਰਾਂ ਤੋਂ ਕਿੱਥੋਂ ਕੱਢਦਾ? ਪਰਾਂ ਤੋਂ ਉੱਪਰ ਦੀ ਘੁੰਮ ਗਿਆ ਪਾਉਂਦਾ ਦਾ ਕਹਿੰਦਾ।
ਅੱਛਾ ਲਾ,
ਪਰਾਂ ਤੋਂ ਉੱਪਰ ਦੀ ਘੁੰਮ ਗਿਆ, ਉਹ ਉੱਥੇ ਆਉਂਦਾ, ਉਹ ਉਰੋਂ ਆਉਂਦਾ ਇੰਨਾ।
ਬਰਾਬਰ ਹੀ ਪੈ ਜਾਣਾ ਫਿਰ ਵੀ।
ਭਾਈ ਬਰਾਬਰ ਕਿੱਥੇ ਪੈਂਦਾ ਹੈਗਾ? ਉਹ ਕਿੱਥੇ ਪਿਆ ਸਾਲਾ ਇਹ ਬਾਈਪਾਸ ਇਧਰ ਪਾਣੀ ਲੱਗਣੀ
ਲੜੀ ਜਾਇਆ ਕਰੋ ਬੈਠ। ਇੱਕ ਕਾਟੋ ਪਿੱਛੇ
ਲੋ ਟਾਵਲ ਲੈ ਲਓ, ਕੈਨੇਡੀਅਨ ਟਾਵਲ ਲੈਣੇ ਨੇ।
ਯਾਰ। ਆ ਅਮਨ ਆ ਗਿਆ ਸਕੂਲ ਵਾਲੀ ਬੱਸ, ਅਮਨ ਬੱਸ।
ਉਹ ਦੇਖਾ ਰੋਡ ਸਿੱਧਾ ਹੋਣਾ।
ਮੈਂ ਤਾਂ ਲੈਣੇ ਨੇ।
ਉਹ ਦੇਖੋ, ਘੈਂਟ ਟਾਵਲ ਨੇ।
ਸਿੱਧੂ ਮੂਸੇਵਾਲਾ।
ਉਹਦਾ ਮੱਗਰ ਨੂੰ ਲੈ ਕੇ ਦੇਣਾ, ਜਿਹੜੇ ਸੜਕ ਤੇ ਲਮਕ ਰਹੇ ਹੁੰਦੇ ਨੇ।
ਆਪਾਂ ਕੁਝ ਲੈਂਦੇ ਹੈਗੇ।
ਕਿਉਂ, ਉਹ ਚ ਕੀ ਕੀੜੇ ਪਏ ਨੇ?
ਉਹ ਯਾਦ ਕਰਾਤਾ, ਅੱਜ ਲੈ ਕੇ ਜਾਵਾਂਗੇ ਇੱਕ ਉਹਦਾ।
ਸਿੱਧੂ ਮੂਸੇਵਾਲੇ ਵਾਲਾ ਦੇਣਾ ਮੈਨੇ ਤਾਂ ਬੜੇ।
ਇੱਕ ਡੈਡੀ ਦਾ ਵੀ ਲੈਣਾ ਵਿਚਾਰੇ ਦਾ, ਉਹਨਾਂ ਦਾ ਵੀ ਟਾਵਲ ਘਸਿਆ ਪਿਆ।
ਹਾਂ। ਇੱਕ ਮੇਰਾ, ਇੱਕ ਮੇਰਾ ਸਿੱਧੂ ਮੂਸੇਵਾਲਾ, ਦਿਲ ਦਾ ਨਹੀਂ ਮਾੜਾ ਤੇਰਾ ਸਿੱਧੂ ਮੂਸੇਵਾਲਾ।
ਹੋਰ
ਨੰਬਰ ਕਿੰਨੇ ਆਉਂਦੇ ਨੇ ਪੇਪਰਾਂ 'ਚੋਂ?
ਨੰਬਰ ਵੀ ਫੁੱਲ ਆਉਂਦੇ ਨੇ ਸਿੱਧੂ ਮੂਸੇ ਵਾਲਾ।
ਮਾਰਦਾ ਏ ਛਾਲਾਂ।
ਆ ਸਕੂਲ ਆ ਉਹ ਹੈਗਾ ਜਿੱਥੇ ਉਹਦੇ ਬੱਚੇ ਪੜ੍ਹਦੇ ਆ ਉਹਨਾਂ ਦੇ।
ਜਨਰਲ।
ਬਹੁਤ ਬੜਾ ਸਕੂਲ ਹੈ ਰਾਜ ਹਾਈ, ਪਤਾ ਨਹੀਂ ਕਿਹੜਾ ਕਹਿੰਦੇ ਉਹ,
ਇਹ ਚਲਾ ਦੋ ਫਿਰ ਸਾਨੂੰ।
ਜਿੱਥੇ ਉਹ ਨਹੀਂ ਹੈਗਾ ਸਿਮੇ ਬੱਚੇ ਪੜ੍ਹਦੇ ਨੇ ਜਿੱਥੇ
ਉਹ ਇਹ 'ਚ ਤਾਂ ਨਹੀਂ ਹੈਗੇ।
ਉਰੀ ਆ।
ਉਹ ਆ ਗਿਆ ਡਾਕਟਰ।
ਕੀ ਨਾਮ ਲੈਂਦੇ ਤੇ ਉਹ?
ਪਤਾ ਨਹੀਂ ਰਾਜਾ ਹਾਈ ਹੈ ਉਸ ਨੇ, ਪਤਾ ਨਹੀਂ ਕਿਹੜਾ ਆਦੀ ਕਾ ਸੁਪੀਐਸ ਆ, ਐਸਪੀਐਸ ਆ, ਆਖੜੀ ਬੱਸਾਂ ਨੇ ਐਸਪੀਐਸ ਦੀਆਂ।
ਕੌਣ ਪੜ੍ਹਦੇ ਨੇ ਟੀਚਰ?
ਐਸਪੀਐਸ।
ਹਾਂ, ਪਿੱਛੇ ਹੀ ਰਹਿ ਗਿਆ ਮਤਲਬ, ਪਤਾ ਨਹੀਂ
ਕੌਣ ਪੜ੍ਹਦੇ ਨੇ ਡੈਡੀ ਇਹ ਚ?
ਇੱਧਰ ਤਾਂ ਕੋਈ
ਪੁੱਤ ਉਸ ਜਿੰਮ ਵਾਲੇ।
ਡੀਪੀਐਸ ਸਾਰੇ
ਪੂਰੇ।
ਨਿਊਰੋ ਸਾਈਕ੍ਰੇਟ ਹਸਪਤਾਲ
ਡੀਪੀਐਸ ਐਸਪੀਐਸ ਨਹੀਂ ਹੈਗਾ।
ਡੀਪੀਐਸ ਕਿੱਥੇ ਆ?
ਦੇਖੀ ਕਿੱਡੇ ਕਿੱਡੇ ਹਸਪਤਾਲ ਬਣ ਗਏ।
ਹੈਗਾ ਉਰੇ। ਇਹਦਾ ਸੰਗਰੂਰ ਪਬਲਿਕ ਸਕੂਲ ਆ ਐਸਪੀਐਸ ਤਾਂ।
ਕਦੀ
ਡੀਪੀਐਸ ਸਕੂਲ ਆ, ਦਿੱਲੀ ਪਬਲਿਕ ਸਕੂਲ ਆ।
ਹਾਂ, ਡੀਪੀਐਸ।
ਜੀਜੀਐਸ।
ਨਾ ਨਾ, ਡੀਪੀਐਸ ਦਿੱਲੀ ਪਬਲਿਕ ਸਕੂਲ ਆ, ਦਿੱਲੀ ਪਬਲਿਕ ਸਕੂਲ ਆ।
ਆਪਾਂ
ਉਹ ਤਾਂ ਕੋਈ ਹੋਰ
ਚਲੋ ਕੋਈ ਨਾ।
ਜੀਜੀਐਸ।
ਨਾਮ ਲੈ,
ਹੋਰ ਆ ਬਈ, ਰਾਜਾ ਪਤਾ ਨੀ ਕਿਹੜਾ ਕਹਿੰਦੇ ਉਹ।
ਰਾਜ ਹਾਈ ਉਹਦਾ ਕਾਲਜ ਹੈ ਰਾਜ ਹਾਈ ਦਾ।
ਰਾਜਾ ਨਹੀਂ ਕਿਹਾ ਉਹਨੇ ਵਿੱਕੀ।
ਨਹੀਂ
ਉਹ ਤਾਂ ਬ੍ਰਿਟਿਸ਼ ਕਹਿੰਦੇ ਹੁੰਦੇ ਨੇ ਇੱਕ ਤਾਂ।
ਨਹੀਂ,
ਇੱਕ ਬ੍ਰਿਟਿਸ਼ ਆ ਗਿਆ, ਇੱਕ ਕੈਂਬਰਿਜ ਆ।
ਨਾ, ਬ੍ਰਿਟਿਸ਼ ਨਹੀਂ ਹੈਗਾ। ਕੈਂਬਰਿਜ
ਉਹ ਵੀ ਨਹੀਂ ਹੈਗਾ,
ਇੱਕ ਹੈਗਾ ਸੈਫਰਨ, ਪਤਾ ਨੀ ਕਿਹੜਾ।
ਨਾਮ।
ਉਹ ਵੀ ਨਹੀਂ ਹੈਗਾ।
ਸਟੀਫਨ।
ਹਾਂ, ਸਟੀਫਨ।
ਸਟੀਫਨ ਤਾਂ ਮਹਿਲਾਂ ਚੌਂਕ ਆ ਗਿਆ।
ਹਾਂ।
ਹਾਂ।
ਇੱਕ ਆਰਮੀ ਪਬਲਿਕ ਸਕੂਲ ਆ।
11 ਵਜੇ ਵਿਹਲੇ ਹੋਏ ਤੇ ਆਪਾਂ ਡੇਢ ਘੰਟਾ ਲੱਗ ਗਿਆ ਆਪਾਂ ਨੂੰ।
ਹੋਰ
11:35 ਦੇ।
ਮੰਮਾ, 9 ਵਜੇ ਦੀ ਰੋਟੀ ਖਾਧੀ ਹੋਈ ਹੈ, 10 11।
ਸੋਨ ਤਾਂ ਸ਼ਹਿਰ
ਪਹਿਲਾਂ
ਪਹਿਲਾਂ ਕੱਪੜੇ ਲੈ ਲਓ ਬੱਚੇ, ਪਹਿਲਾਂ ਖਾਏ ਲਓ,
'ਚ ਵੜੇ ਨੀ।
ਕੁਛ ਖਾਏ ਲਓ ਪਹਿਲਾਂ ਤਾਂ।
ਸ਼ਹਿਰ 'ਚ ਵੜੇ ਨੀ ਪਹਿਲਾਂ ਤੁਹਾਨੂੰ ਭੁੱਖ ਲੱਗਿਆ ਆਉਂਦੀ ਹੈ ਚੀਜ਼ਾਂ ਦੇਖ ਦੇਖ ਕੇ।
ਬਸ ਫੇਰ ਤਾਂ ਕੱਪੜੇ ਤਾਂ ਲੈ ਲਏ।
ਆ ਘੰਟਾ ਤੁਸੀਂ ਉੱਥੋਂ ਨੀ ਨਿਕਲਦੇ।
ਖਵਾ ਦਾਂਗੇ, ਪਰ ਪਹਿਲਾਂ
ਪਹਿਲਾਂ ਪੇਟ ਪੂਜਾ, ਫਿਰ ਕੰਮ ਪੂਜਾ।
ਬਨਾਨਾ ਲੈ ਦੋ ਇਹਨਾਂ ਨੂੰ
ਖਵਾ ਦਾਂਗੇ। ਪਹਿਲਾਂ ਗੱਡੀ ਤੇ ਆਪਾਂ ਪਾਰਕਿੰਗ 'ਚ ਉਤਰ ਕੇ ਜਾਓ, ਫਿਰ ਆਪਾਂ ਗੱਡੀ ਖੜਾ ਦਈਏ ਇੱਥੇ,
ਆ ਗੋਭੀ ਦਾ ਫੁੱਲ ਲੈਦਾ ਆ ਟੋਕਰੀ 'ਚ ਪਏ ਨੇ।
ਉੱਥੇ ਹੈਗੇ ਨੇ ਬਹੁਤ ਖਾਣ ਵਾਲੇ, ਉੱਥੇ ਖਾ
ਖਾ ਲਿਓ ਉਹ ਤੋਂ ਪਹਿਲਾਂ ਬਸ।
ਆਪਾਂ ਪਹੁੰਚ ਗਏ ਜੀ ਸੰਗਰੂਰ।
ਲਿਓ ਕੀ ਖਾਣਾ ਪੀਣੇ, ਖਾ ਲਿਓ ਜਿਹੜੇ ਦੋ ਟੌਫੀਆਂ ਖਾਣੀਆਂ ਜਿਹੜੀਆਂ ਦੋ।
ਮਜ਼ੇ ਨਾਲ ਖਾਵਾਂਗੇ ਸਮਾਨ ਜਿਹੜਾ ਖਾਣਾ ਪੁੱਤ।
ਦੋ ਦੋ ਵਿਆਹ ਕੀ ਕਰ ਦੂਗਾ।
ਹਾਂ ਬਸ ਖਾਣ ਤੀ
ਹੋਰ ਹੁਣ ਪਹਿਲਾਂ ਪੁੱਤ ਉਹਦੇ ਕੱਪੜੇ ਲਓ, ਫਿਰ ਖਾ ਲਿਓ ਟਕਾਈ ਨਾ। ਹੁਣ ਤਾਂ ਤੁਸੀਂ ਕਾਹਲ ਚ ਖਾਓਗੇ ਜੇ ਖਾਓਗੇ ਉਸ।
ਉਹ ਯਾਰ, ਮੈਨੂੰ ਭੁੱਖ ਬਹੁਤ ਲੱਗ ਰਹੀ ਆ।
ਸਾਡੇ ਤੋਂ ਗਾਲਾਂ ਹੀ ਖਾਓਗੇ ਹੁਣ ਤਾਂ।
ਮੇਰਾ ਮਨ ਇਹ ਕਹਿੰਦਾ ਸੀ ਪਹਿਲਾਂ ਖਾ ਪੀ ਲਓ।
ਲੈ ਬਸ
ਸਿੱਧਾ ਤਾਂ ਹਮੇਸ਼ਾ ਪਾਪਾ ਹੀ ਵਾਲੂ।
ਪੰਜ ਪੰਜ ਤਾਂ ਮੂਲੀਆਂ ਵਾਲੇ ਪਰੌਂਠੇ ਧਰ ਕੇ ਆਏ ਹੋਏ ਹੋ ਹੈ।
ਡਾਈਟ, ਡਾਈਟ,
ਨਾ ਨਾ,
ਹਾਂ।
ਡਾਈਟ।
ਉਹ ਜਿਹਾ ਜੇ ਜਿਹੇ ਜਿਹੇ ਮੂਰੇ ਪਰੌਂਠੇ ਉਹ ਤਾਂ ਹਜਮ ਹੋ ਗਏ ਨਾਲ ਦੀ ਨਾਲ।
ਇੱਕ ਦਿਨ ਕਿਸੇ ਬੰਦੇ ਨੇ ਬੋਲਿਆ ਸੀ ਕਿ
ਉਹ ਤਾਂ
ਅਰੇ ਪਾ
ਮੈਂ ਡਾਈਟ ਤੇ ਆ।
ਕਰਦਾ ਕੰਮ
ਰੇਹ ਪਾ ਕੇ ਆਏ ਪੰਜ ਸੈਲੇ ਖੇਤ, ਉਹ ਤਾਂ ਹਜਮ ਕਰਿਆ ਨਾਲ ਦੀ ਨਾਲ।
ਉਹ ਤਾਂ ਹੈਗਾ, ਕੰਮ ਕਰਦਿਆਂ ਦੇ ਤਾਂ ਹਜਮ ਹੋਏ ਜਾਂਦੇ ਨੇ।
ਪੁੱਤ।
ਇਹਦੀ ਗੱਡੀ
ਐਂ ਕਰੋ ਕਰ।
ਵੀ ਆਲਟੋ ਦੀ।
ਨਹੀਂ ਮਿਲੇ ਨਹੀਂ।
ਆਲਟੋ ਗੱਡੀ 'ਚ ਇੱਥੇ ਬਥੇਰੇ ਗੇੜੇ ਲਾਏ।
ਅੱਗੇ ਵੇਰੀ ਜੇ ਮਾਫਾ ਨੇ ਜਾਣਾ ਮਾਰਕੀਟ 'ਚ, ਉਹ ਤਾਂ ਉਰਦੀ ਜਾਂਦਾ ਉੱਥੇ ਰਾਹ, ਉਹ ਦੁਕਾਨ ਪਾਰਕਿੰਗ ਆ, ਰਸਤਾ ਪਰਾਂ ਦੀ।
ਕੋਈ ਨਾ, ਹਾਲੇ ਤਾਂ ਅਸੀਂ ਬੈਠੇ ਆ, ਉਦੋਂ ਬਾਅਦ ਫਿਰ ਜਦੋਂ ਅਸੀਂ ਖੜੇ ਹੋਏ ਫੇਰ ਦੱਸਾਂਗੇ ਅਸੀਂ ਤੈਨੂੰ। ਫਿਲਹਾਲ ਤਾਂ ਅਸੀਂ ਬੈਠੇ ਆ।
ਜੇ ਜਵਾਕਾਂ ਦੇ ਬੂਟ ਲੈਣੇ ਤੇ ਚੀਪ ਵਾਲੇ ਨੇ ਇੱਕ।
ਹਾਂ, ਸਾਹਿਬ ਦੇ ਪਵਾਉਣੇ ਨੇ ਆਪਾਂ ਨੇ।
ਨਾ, ਹੈਗੇ ਨੇ ਸਾਹਿਬ ਕੋਲੇ ਬੂਟ ਆ ਦਿਖਾ ਪਾਰ ਕੇ ਨਵੇਂ।
ਨਾ। ਹਾਂ, ਮੈਂ ਲਊਂਗਾ।
ਬਾਹਰ ਗੱਡੀ ਚਲਾ।
ਪਰ ਮੈਨੂੰ ਇਹਦੇ ਨਾਲ ਬਹੁਤ ਲੱਗ ਰਹੀ ਆ ਫਾਰਮਲ ਮੈਟ ਨਾਲ ਆ ਚੀਜ਼ ਆ, ਇਹ ਕੋਟ ਵਾਂਗੂ ਲੱਗ ਰਹੀ ਆ, ਜੈਂਟਲਮੈਨ ਜਿਹਾ ਲੱਗ ਰਿਹਾ ਨਾਲ ਫਾਰਮਲ ਪੈਂਟ।
ਪਤਾ ਉਹ ਪਤਾ ਕਿਉਂ ਲੱਗਿਆ ਤੈਨੂੰ ਉਹਨਾਂ ਨਾਲ ਸਹੀ, ਇਹ ਉਹ ਫਿੱਟ ਆ ਉਹ।
ਉਹਦੇ ਨਾਲ ਦੀ ਪੈਂਟ ਫਾਰਮਲ।
ਇਹ ਫਿਰ ਫਿਟਿੰਗ ਇਹ ਹੋ ਗਈ ਇਹਦੀ ਵੀ, ਆਹ ਜਦੋਂ ਹੇਠਾਂ ਤੋਂ ਕਟਿੰਗ ਹੋ ਗਈ ਪੈਂਟ, ਇਹ ਵੀ ਬਹੁਤ ਸੋਹਣੀ ਲੱਗੂਗੀ।
ਇਹ ਜੋ ਲੈਂਥ ਹੋ ਗਈ ਇਹਨੇ ਆਪਣੇ ਸੈਟਿੰਗ ਹੋਈ ਨਹੀਂ, ਤੁਹਾਨੂੰ ਤਾਂ ਲੱਗਦਾ ਵੀ ਜਿੰਨੀ ਲੈਂਥ
ਹਾਂਜੀ, ਇਹ ਬਲ ਜੇ ਪੈ ਰਹੇ ਨੇ ਨਾ ਹਾਲੇ, ਤਾਂ ਕਰਕੇ ਆ।
ਇੱਕ ਕੋਈ ਲੈਂਥ ਹੋ ਗਈ ਨਾ ਇਹਨੇ, ਉਹਨੇ ਆਪਣੇ ਸੈਟਿੰਗ ਹੋਈ ਨਹੀਂ। ਆ ਦੇਖੋ, ਬਿਲਕੁਲ ਲੱਤਾਂ ਤੋਂ ਉੱਪਰ ਡੁੱਲੀ ਆ ਪੂਰੀ, ਵਧੀਆ ਆਪਣਾ ਸਟੇਟ ਫਿਟ ਆਪਣਾ।
ਠੀਕ ਲੱਗਿਆ ਨਾਲ।
ਮੇਰੇ ਕੱਪੜੇ ਕਿੱਥੇ ਨੇ?
ਹਾਂ,
ਬਸ ਲੈਂਥ ਕਰਾ ਦੇਣਾ ਤੁਹਾਡੀ ਨਾ, ਉਹਦੀ
ਇੱਥੇ ਪਏ।
ਖਿੱਚਣਾ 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 ਨਾ ਖਿੱਚਣਾ।
ਕੁੜੀ ਦੇ ਵੀ ਕਰਾਉਣੀ ਹੈ, ਇਹਦੀ ਕਰਾ ਦੇਣੀ।
ਇਹਨਾਂ ਨਾਲ ਦੀ ਬੈਲਟ ਆ ਗਈ ਤੇ ਹੁਣ ਤਾਂ
ਬੈਲਟ ਤਾਂ ਇਹਦੀ ਵੀ ਹੈ ਪਾਪਾ। ਮੈਨੂੰ ਵੀ ਹੁੱਡੀ ਦਵਾ ਦਿੰਦੀ।
ਉਹ ਡਿੱਗਣਾ ਮੈਂ
ਕੋਈ ਨਾ, ਲਵਾਂਗੇ।
Means ਕੋਈ ਟੌਪ, ਲਾਈਕ ਅ ਟੌਪ। ਮੈਂ ਸਾਹਿਬ।
ਠੀਕ ਹੈ, ਗਾਹਾਂ ਗਾਹਾਂ ਦਾ ਅਗਲਾ ਆ ਜਾਂਦਾ। ਉਹ ਦੇਖਿਓ ਕਿੱਧਰ ਕਰਾਂ ਗੱਡੀ, ਕਿੱਧਰ ਕਰਾ ਦੂ ਹੁਣ ਮੈਂ।
ਹਾਂਜੀ, ਅਸੀਂ ਹੁਣ ਦਿੜਬੇ ਆ ਗਏ ਸੀ ਸੰਗਰੂਰ ਤੋਂ, ਤੇ ਸੰਗਰੂਰ ਆ ਕੇ ਬੱਚਿਆਂ, ਹਾਂ, ਸੰਗਰੂਰ ਤੋਂ ਦਿੜਬੇ ਆ ਗਏ। ਹੁਣ ਦਿੜਬੇ ਆ ਕੇ ਬੱਚਿਆਂ ਦੇ ਕੱਪੜੇ ਲਏ ਨੇ ਅਸੀਂ ਨੇ, ਕਿਉਂਕਿ ਉੱਥੋਂ ਵੀ ਲੈ ਲਈਆਂ
ਇਹ ਬਣਾ ਲੱਗ ਯਾਰ, ਉਹ ਵੀਡੀਓ ਪਾਵਾਂਗੇ, ਫੇਰ ਵੀਡੀਓ ਪਾਵਾਂਗੇ, ਸਾਰਾ ਕੁਝ ਪਾਵਾਂਗੇ।
ਪਹਿਲੀ ਫੇਰ
ਇੱਕ ਦੋ, ਤੇ ਇੱਕ ਦੋ
ਅੱਗੇ ਤਾਂ ਮੈਂ ਚਲਾਉਣਾ
ਤੂੰ ਲਾ ਕੇ ਲੱਖ ਦੇਖ ਲਈ ਤਾਂ ਉਹ ਲਾਉਣਾ ਤੇ ਹਜੇ।
ਇੱਥੋਂ ਆ ਕੇ ਲਏ ਅਸੀਂ ਨੇ,
ਨਾ ਉਧਰ ਮਿੰਟ ਜਦੋਂ ਮਰਜ਼ੀ ਕਰ ਕਰ ਲਿਖਣੀ ਆ, ਲਿਖ ਕੇ ਦਵਾਂ ਤਾਂ ਨਾ ਪਰ
ਕਿਉਂਕਿ ਬੱਚਿਆਂ ਦੇ ਪਸੰਦ ਨਹੀਂ ਆਉਂਦੇ ਹੈਗੇ ਕਈ ਵਾਰ, ਹਨਾ। ਤੇ ਹੁਣ ਆਪਾਂ ਦਿੜਬੇ ਸ਼ਹਿਰ 'ਚ, ਤੇ ਸਾਨੂੰ ਹੁਣ ਲੇਟ ਹੋ ਗਿਆ, 5 ਵੱਜ ਗਏ, ਕਿਉਂਕਿ ਸਿਆਲ ਦੇ ਦਿਨ ਨੇ, ਮਿੰਟਾਂ 'ਚ ਲੰਘ ਜਾਂਦੇ ਨੇ।
ਇਹ ਕੀ ਉੱਪਰ ਲਿਖਿਆ ਨੰਬਰਦਾਰ ਪਰੇ।
ਉਹਨੇ ਲਿਖਿਆ।
ਮੈਂ ਲਿਖਾਇਆ ਤਾਂ
12 ਤਾਂ ਜਾਂਦੇ ਜਾਂਦੀ ਵੱਜ ਗਏ।
ਆਹੋ, ਫਿਰ
ਫਿਰ ਜਦੋਂ ਆਪਾਂ ਕੱਪੜੇ ਵਗੈਰਾ ਲੈਂਦੇ ਆ, ਹਨਾ, ਫਿਰ ਟਾਈਮ ਤਾਂ ਲੱਗਦੀ ਆ।
ਮੰਮੀ, ਉਹ ਕੀ ਵਾਲਿਆਂ ਦੇ
ਹਾਂ, ਇਹ ਤਾਂ ਫੇਰ ਵੱਜ।
ਕੋਈ ਨਾ ਪੁੱਤ, ਹੁਣ ਤਾਂ ਫੇਰ ਆਵਾਂਗੇ,
ਹੁਣ ਤਾਂ ਅਗਲਾ 10 ਦਿਨਾਂ ਤੱਕ।
ਇੱਕ ਦੋ ਦਿਨਾਂ ਤੱਕ ਫੇਰ ਆਵਾਂਗੇ।
ਇੱਕ ਗੱਲ ਆ, ਆਪਾਂ ਸੰਗਰੂਰ ਦੇ ਕੱਪੜੇ ਦੇਖ ਰਹੇ ਤੇ।
ਸ਼ਨੀਵਾਰ ਨੂੰ ਆ ਜਾਓ।
ਅਸੀਂ ਦਿੜਬੇ ਤੇ ਸੰਗਰੂਰ ਜਾ ਆਏ, ਕਿਉਂਕਿ ਦਿਨ ਛੋਟੇ ਛੋਟੇ ਨੇ, ਹਨਾ, ਤੇ ਆਉਂਦਿਆਂ ਨੂੰ ਸਾਨੂੰ ਲੇਟ ਹੋ ਗਿਆ, ਕਿਉਂਕਿ ਬੱਚਿਆਂ ਦੇ ਕੱਪੜੇ ਲੈਂਦੇ ਕਰਦੇ ਟਾਈਮ ਲੱਗੇ ਜਾਂਦਾ, ਕਿਉਂਕਿ ਬਾਰ-ਬਾਰ ਚੇਂਜ ਕਰਨਾ ਬੱਚੇ ਦੇ, ਹਨਾ, ਕਿਉਂਕਿ ਲੱਕ ਵਗੈਰਾ ਨਹੀਂ ਆਉਂਦੇ ਹੈਗੇ, ਫਿਰ ਸ਼ਰਟਾਂ ਵਗੈਰਾ ਦੇਖਣੀਆਂ, ਉਹਦੇ ਨਾਲ ਥੋੜ੍ਹੇ ਥੋੜ੍ਹੇ ਜਿਹੇ ਨਾਲ ਟਾਈਮ ਲੱਗ ਜਾਂਦਾ। 2-3 ਘੰਟੇ ਲੱਗ ਗਏ ਸਾਨੂੰ ਇਹਨਾਂ ਦੇ ਕੱਪੜੇ ਉਹ ਕਰਦਿਆਂ ਨੂੰ, ਬੜੀ ਮੁਸ਼ਕਲ ਨਾਲ ਸੈੱਟ ਆਏ ਨੇ। ਅਤੇ ਫਿਰ ਬਸ ਹਨੇਰਾ ਹੋ ਗਿਆ ਆਉਂਦੇ ਆਉਂਦੇ ਨੂੰ, ਧੁੰਦ ਜਿਹੀ ਪੈਣ ਲੱਗ ਗਈ, ਹੌਲੀ ਹੌਲੀ ਆਏ ਅਤੇ ਫਿਰ ਘਰੇ ਕੰਮ ਉਡੀਕ ਰਹੇ ਸੀ, ਹੈ ਨਾ, ਕੰਮ ਕਰਨੇ ਹੁੰਦੇ ਨੇ ਜਿਹੜੇ ਆਪਾਂ ਨੇ, ਫਿਰ ਬਲੌਗ ਤਾਂ ਬਣੀ ਨਹੀਂ ਹੈਗਾ। ਅਤੇ ਹੁਣ ਕਈ ਦਿਨ ਹੋ ਗਏ ਆਪਾਂ ਤੋਂ ਕਮੈਂਟ ਨਹੀਂ ਬੋਲੇ ਗਏ ਹੈਗੇ, ਜਿਹੜਿਆਂ ਦੇ ਕਮੈਂਟ ਆਏ ਨੇ ਆਪਾਂ ਨੂੰ, ਉਹਨਾਂ ਦੇ ਆਪਾਂ ਨਾਮ ਬੋਲਣ ਲੱਗੇ ਹਾਂ ਜੀ। ਪਹਿਲਾ ਨਾਮ ਹੈਗਾ ਇਕਬਾਲ ਸੰਧੂ, ਪਛੇਤਰ ਸਿੰਘ, ਕੁਲਵਿੰਦਰ ਕਾਨਗੜ੍ਹ ਤੋਂ ਜੀ, ਸੁਖਵਿੰਦਰ ਸਿੰਘ, ਬਲਵੰਤ ਸਿੰਘ, ਕੁਲਵੰਤ ਸਿੰਘ, ਰਾਕੇਸ਼ ਕੁਮਾਰ, ਹਰਚਰਨ ਸਿੰਘ, ਸੁਖਵੰਤ ਸਿੰਘ, ਮੱਲ ਸਿੰਘ ਮਾਨ ਕੈਨੇਡਾ ਤੋਂ ਜੀ, ਬਲਦੇਵ ਸਿੰਘ ਰਸੀਦਾ ਤੋਂ, ਸੁਰਿੰਦਰ ਸਿੰਘ ਸੋਨੀ ਉੱਪਲ, ਜਸਵੀਰ ਬੱਬੂ, ਜਸਵਿੰਦਰ ਸਿੰਘ ਬਾਠ ਕੈਲੀਫੋਰਨੀਆ ਤੋਂ, ਮਨਜੀਤ ਅਤੇ ਜਸਵਿੰਦਰ ਕੌਰ ਕੋਕਰੀ ਕਲਾਂ ਤੋਂ, ਸਰਬਜੀਤ ਕੌਰ, ਮੁਹੰਮਦ ਅਫਜ਼ਲ ਕਾਲੋ ਜੱਟ ਪਾਕਿਸਤਾਨ ਤੋਂ, ਮੁਹੰਮਦ ਤਾਰਿਕ ਕਾਲੋ ਜੱਟ, ਨਹੀਂ ਸੌਰੀ, ਮੁਹੰਮਦ ਤਾਰਿਕ ਕਾਲੋ ਜੱਟ ਪਾਕਿਸਤਾਨ ਤੋਂ, ਮੁਹੰਮਦ ਆਫਜ਼ਲ ਨਵਜੋਤ ਵੱਲ ਤੇ ਰਵੀ ਸਿੰਘ, ਹਰਪ੍ਰੀਤ ਕੌਰ ਵੇਟ ਲੋਸ ਜਾਖਲ ਤੋਂ, ਗੁਰਚਰਨ ਸਿੰਘ, ਪ੍ਰਨੀਤ ਘੁਮਾਣ, ਗਗਨ ਢੀਂਡਸਾ, ਬਲਵਿੰਦਰ ਕੌਰ, ਸਵਨੂਰ ਸਰੋਂ, ਬਲਵੰਤ ਸਿੰਘ ਸੇਖੋਂ USA ਤੋਂ, ਰਾਜਵਿੰਦਰ ਕੌਰ UK ਤੋਂ, ਤਿਹਾਲ ਸਿੰਘ, ਪ੍ਰਤਾਪ ਸਿੰਘ, ਭਰਪੂਰ ਸਿੰਘ, ਗੁਰਸਾਹਿਬ ਸਿੰਘ, ਕਮਲ ਬਾਦਸ਼ਾਹ, ਨਸੀਬ ਕੌਰ, ਅਮਨ ਧੀਮਾਨ, ਅਵੀ ਕੱਕੜ ਤੇ ਜਸਵਿੰਦਰ ਸਿੰਘ ਗੋਸਲ, ਜਸਮੀਤ ਕੌਰ, ਸਵਰਨ ਕੌਰ, ਟਰੁੱਥ ਟਰੁੱਥ ਤੇ ਅਮਿਤ ਅਛਰਾ, ਜਗਰੂਪ ਸਿੰਘ, ਅਨਮੋਲਪ੍ਰੀਤ, ਮੇਜਰ ਸਿੰਘ, ਹਰਭਜਨ ਕੌਰ ਪੰਚਕੂਲੇ ਤੋਂ ਜੀ।
ਰਵੀ ਸਿੰਘ।
ਗਗਨ ਢੀਂਡਸਾ ਇਹ ਕਹਿੰਦੇ ਵੀ ਰੂਪੇ ਦੀ ਵਾਈਫ ਕਿੱਥੇ ਆ, ਉਹ ਤੁਸੀਂ ਵੀਡੀਓ 'ਚ ਦਿਖਾਉਂਦੇ ਨਹੀਂ। ਉਹਨਾਂ ਦਾ ਹੈਗਾ ਜੀ ਪਾਤੜਾਂ ਬੁਟੀਕ ਕਰਿਆ ਹੋਇਆ, ਉਹ ਤਾਂ ਸਵੇਰੇ ਵਗ ਜਾਂਦੇ ਨੇ, ਸ਼ਾਮ ਨੂੰ ਆਉਂਦੇ ਨੇ, ਤਾਂ ਕਰਕੇ ਉਹ ਕਿਸੇ ਵੀ ਵਲੋਗ ਦੇ ਵਿੱਚ ਤੁਹਾਨੂੰ ਨਹੀਂ ਦੀਂਹਦੇ ਹੈਗੇ। ਕੋਸ਼ਿਸ਼ ਕਰਾਂਗੇ ਜਦੋਂ ਚਲੋ ਕਦੇ ਉਹ ਘਰੇ ਮਿਲੇ ਹੈ ਨਾ, ਤਾਂ ਆਪਾਂ ਤੁਹਾਨੂੰ ਜ਼ਰੂਰ ਮਿਲਾਵਾਂਗੇ ਉਹਨਾਂ ਦੇ ਨਾਲ, ਕਿਉਂਕਿ ਦੇਖੋ ਕੰਮ ਆ ਹਰ ਇੱਕ ਨੇ ਕਰਨਾ ਹੀ ਆ ਹੈ ਨਾ, ਆਪਣਾ ਡਿਊਟੀ ਹੋ ਜਾਂਦੀ ਆ, ਫਿਰ ਆਪ ਜੀ ਡਿਊਟੀ 'ਤੇ ਤਾਂ ਜਾਣਾ ਹੀ ਪੈਂਦਾ ਆਪਾਂ ਨੂੰ ਡੇਲੀ। ਸੋਨੀ ਸਿੱਧੂ ਮਾਨਸਾ ਤੋਂ ਜੀ ਤੇ ਅਰਮਾਨਪ੍ਰੀਤ, ਨਵਨੀਤ ਕੌਰ ਕਲੇਰ, ਪ੍ਰਦੀਪ, ਪ੍ਰੀਤ ਕੌਰ, ਸੋਹਣ ਸਿੰਘ, ਸਤਪਾਲ ਸ਼ਰਮਾ ਸੰਗਰੂਰ ਤੋਂ ਜੀ, ਹੈਪੀ ਪਟਵਾਰ, ਸ਼ਿੰਦਰਪਾਲ ਬਰਾੜ, ਸੁਖਜੀਤ ਕੌਰ। ਇਹ ਸਾਰੇ ਸੀ ਜੀ ਜਿਹੜੇ ਆਪਾਂ ਨੂੰ ਕਮੈਂਟ ਆਏ ਨੇ। ਸਾਰਿਆਂ ਦਾ ਬਹੁਤ ਸਾਰਾ thank you ਜੀ, ਤੁਸੀਂ ਇੰਨਾ ਪਿਆਰ ਦਿੰਦੇ ਹੋ। ਜੇ ਕੋਈ ਨਾਮ ਰਹਿ ਗਿਆ ਜੀ ਤਾਂ ਸੌਰੀ, ਆਪਾਂ ਨੈਕਸਟ ਟਾਈਮ ਜ਼ਰੂਰ ਬੋਲਾਂਗੇ। ਤੁਸੀਂ ਸਾਨੂੰ ਕਮੈਂਟਾਂ ਵਿੱਚ ਦੱਸ ਦਿਓ ਵੀ ਸਾਡਾ ਨਾਮ ਰਹਿ ਗਿਆ, ਤਾਂ ਆਪਾਂ ਅਗਲੀ ਵਾਰ ਤੁਹਾਡਾ ਨਾਮ ਜ਼ਰੂਰ ਬੋਲਾਂਗੇ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ, ਬਾਏ Bye.
Bye bye.